ਆਪਣਾ ਲਸਣ ਵਗੈਰਾ ਗਾ ਜਾਂ ਜਿਹੜੇ ਫੁੱਲ ਆ ਉਹ ਲੱਗੇ ਹੋਏ ਤੁਹਾਨੂੰ ਬੇਲਾਂ ਨੇ ਜਿਹੜੀਆਂ ਟਰੇਆਂ ਦੇ ਵਿੱਚ ਹਰ ਤਰ੍ਹਾਂ ਦੀਆਂ ਤਿਆਰ ਨੇ। ਮੇਰਾ ਕਹਿਣ ਦਾ ਭਾਵ ਆਪਾਂ ਕਿਸੇ ਦੀ ਐਡਵਰਟਾਈਜ਼ਮੈਂਟ ਨਹੀਂ ਹੈਗੀ, ਇਹ ਕਿਸਾਨ ਵੀਰ ਨੇ, ਆਪਣੇ ਜ਼ਿਮੀਂਦਾਰਾਂ ਦੇ ਮੁੰਡੇ ਨੇ ਜਿਨ੍ਹਾਂ ਨੇ ਕੰਮ ਸਟਾਰਟ ਕੀਤਾ ਹੋਇਆਗਾ। ਇਹੋ ਜਿਹੇ ਲੋਕਾਂ ਦੀ ਹੈਲਪ ਆਪਾਂ ਕਿਸ ਤਰ੍ਹਾਂ ਕਰ ਸਕਦੇ ਹਾਂ? ਜਿਹੜੀਆਂ ਆਹ ਚੀਜ਼ਾਂ ਇਹਨਾਂ ਦੀਆਂ ਬੀਜੀਆਂ ਹੋਈਆਂ ਨੇ, ਇਹ ਹੋਰ ਕੰਮ ਲਈ ਫੇਰ ਉਤਸ਼ਾਹ ਇਹਨਾਂ ਦਾ ਵਧੂਗਾ ਜੇ ਆਪਾਂ ਇਹਨਾਂ ਦੀ ਇਹ ਚੀਜ਼ ਇਹਨਾਂ ਦੀ ਵਿਕਰੀ ਕਰਾਵਾਂਗੇ। ਲੋੜ ਹਰ ਇੱਕ ਕਿਸਾਨ ਨੂੰ ਆ, ਹਰ ਇੱਕ ਚੀਜ਼ ਚਾਹੀਦੀ ਆ, ਹਰ ਇੱਕ ਬੀਜ ਚਾਹੀਦਾ, ਪਰ ਜੇ ਆਪਾਂ ਸਹੀ ਬੰਦੇ ਨੂੰ ਚੂਜ਼ ਕਰ ਲਈਏ ਤਾਂ ਜਿਹੜਾ ਉਹਦਾ ਵੀ ਹੌਸਲਾ ਵੱਧਦਾ ਗਾ, ਨਵਾਂ ਕੰਮ ਕਰਨ ਦਾ ਜਿਹੜਾ ਉਹਨਾਂ ਦਾ ਹੁਨਰ ਆ ਹੋਰ ਵੀ ਜ਼ਿਆਦਾ ਵਧੀਆ ਨਿਖਰ ਕੇ ਆਉਂਦਾ ਗਾ ਜਦੋਂ ਤੁਹਾਨੂੰ ਜਿਹੜੀਆਂ ਚੀਜ਼ਾਂ ਨੇ ਉਹ ਵਧੀਆ ਦੇਣਗੇ। ਮਾਰਚ ਦੋ ਹੋ ਚੁੱਕਿਆ, ਬਾਈ ਹੋਰਾਂ ਨੇ ਪਾਣੀ ਦੀ ਕਿੱਲਤ ਲਾ ਰੱਖੀ ਹੈ ਵੀ ਨਾ ਵਧੇ। ਕਹਿਣ ਦਾ ਭਾਵ ਹੁਣ ਆਲੂ ਆ ਜਿਹੜਾ ਪੱਟਿਆ ਜਾ ਚੁੱਕਿਆਗਾ, ਜਿਹੜਾ ਮਿਰਚਾਂ ਦੀ ਪਨੀਰੀ ਲੈਣਾ ਚਾਹੁੰਦਾਗਾ ਮਿਰਚ ਲੈ ਸਕਦਾ, ਗੋਭੀ ਦੀ ਪਨੀਰੀ ਲੈਣਾ ਚਾਹੁੰਦਾ ਗੋਭੀ ਤਿਆਰ ਆ, ਕੋਈ ਕੱਦੂ, ਪੇਠਾ, ਤੋਰੀ, ਖਰਬੂਜਾ, ਜਿਹੜੀ ਵੀ ਤਰ੍ਹਾਂ ਦੀ ਕੋਈ ਬੇਲ ਲੈਣੀ ਚਾਹੁੰਦਾ ਉਹ ਸੰਗਤਪੁਰਾ ਨਰਸਰੀ ਫਾਰਮ ਤੋਂ ਆ ਕੇ ਤੁਸੀਂ ਇੱਥੇ ਵਿਜ਼ਿਟ ਕਰੋ ਤੇ ਦੇਖ ਕੇ ਮਨ ਭਾਉਂਦੀ ਚੀਜ਼ ਜਿਹੜੀ ਤੁਸੀਂ ਇੱਥੇ ਲਿਜਾ ਸਕਦੇ ਹੋ। ਅੱਜ ਕੈਂਪ ਲਾਇਆ ਸੀ ਆ, ਕੁਝ ਮੇਰੇ ਵੀਰ ਇੱਥੇ ਆਏ ਨੇਗੇ ਅੱਜ, ਤਾਂ ਜਿਹੜੀ ਇਹਨਾਂ ਦੀ ਹੈਲਪ ਆਪਾਂ ਇਸ ਤਰੀਕੇ ਦੇ ਨਾਲ ਕਰ ਸਕਦੇ ਹਾਂ ਤਾਂ ਕਿ ਅੱਗੇ ਤੋਂ ਇਹ ਜਿਹੜਾ ਚੀਜ਼ਾਂ ਨੇ ਹੋਰ ਵੀ ਬਹੁਤ ਵਧੀਆ ਤਰੀਕੇ ਦੇ ਨਾਲ ਆਪਣੀ।